ਠੀਕ ਉਸੇ ਤਰ੍ਹਾਂ ਜਿਵੇਂ ਸੱਜਣ ਠੱਗ ਤੋਂ ਭਾਈ ਸੱਜਣ ਬਣੇ ਸੀ। 2 ਕੁ ਦਿਨ ਪਹਿਲਾਂ ਜਲੰਧਰ ਇੱਕ ਅੰਤਰਿਮ ਕਮੇਟੀ ਦਾ ਮੈਂਬਰ ਹੈ ਕੁਲਵੰਤ ਸਿੰਘ ਮੰਨਣਾ ਸੀ, ਉਹਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਗਏ ਤੇ ਮੈਂ ਇੱਕ 30 ਸਕਿੰਟ ਦੀ ਉਹਨੂੰ ਕਹਾਣੀ ਸੁਣਾਈ ਤੇ ਉਹਦੇ ਜਿਹੜੇ ਹਮਾਇਤੀ ਸੀ ਉਹ ਡਾਂਗਾ ਲੈ ਕੇ ਆ ਗਏ ਔਰ ਚਲਦੀ ਅਰਦਾਸ ਦੇ ਵਿੱਚ, ਚਲਦੇ ਪਾਠ ਦੇ ਵਿੱਚ ਡਾਂਗਾ ਚੱਕ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਾਡੇ ਅੰਤਰਿਮ ਕਮੇਟੀ ਦੇ ਮੈਂਬਰ ਦੇ ਘਰ ਦੇ ਬਾਹਰ ਦੀ ਘਟਨਾ ਹੈ, 2 ਦਿਨ ਪਹਿਲਾਂ। ਉਹ ਘਟਨਾ ਇਹ ਸੀ ਵੀ ਕਹਿੰਦੇ ਵੀ ਗੁਰਦੁਆਰੇ ਦੇ ਵਿੱਚ ਇੱਕ ਬੰਦਾ ਭਾਂਡੇ ਚੋਰੀ ਕਰਦਾ ਫੜਿਆ ਜਾਂਦਾ ਤੇ ਅਸੂਲਣ ਅਮੂਲਣ ਐ ਹੁੰਦਾ ਵੀ ਦੋ ਧਿਰਾਂ ਵੜ ਜਾਂਦੀਆਂ। ਉਹ ਕਹਿੰਦੇ ਵੀ ਦੱਸੋ ਭਾਈ ਇਹਦਾ ਕਰਨਾ ਕੀ ਹੈ? ਉਹ ਇੱਕ ਕਹਿੰਦੇ ਵੀ ਥਾਣੇ ਦੇ ਦਿਓ, ਦੂਜੇ ਕਹਿੰਦੇ ਨਹੀਂ ਯਾਰ ਆਪ ਛਿੱਤਰ ਫੇਰ, ਥਾਣੇ ਦੇਣ ਦਾ ਕੋਈ ਫਾਇਦਾ ਨਹੀਂ, ਪੁਲਿਸ ਨਾਲ ਰਲੀ ਹੁੰਦੀ। ਤੇ ਉੱਥੇ ਇੱਕ ਗੁਰਮੁਖ ਰੂਹ ਬੈਠੀ ਸੀ, ਉਹਨੂੰ ਨਾਲ ਲੈ ਗਈ ਅੰਦਰ ਦਰਬਾਰ ਹਾਲ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕੀਤੀ ਵੀ ਮਾਲਕ ਇਹ ਚੋਰ ਆਇਆ ਸੀ ਤੇਰੇ ਦਰ ਤੇ ਭਾਂਡੇ ਚੋਰੀ ਕਰਨ, ਇਹਨੂੰ ਇੰਨਾ ਕੁ ਬਖਸ਼ਿਸ਼ ਕਰ ਦੇ, ਇੰਨਾ ਕੁ ਦੇ ਦੇ, ਜਦੋਂ ਅਗਲੀ ਵਾਰੀ ਆਵੇ ਭਾਂਡੇ ਚੜਾ ਕੇ ਜਾਵੇ। ਇਹ ਉਹ ਪ੍ਰੋਸੈਸ ਹੈ ਜਿੱਥੋਂ ਸੱਜਣ ਠੱਗ ਭਾਈ ਸੱਜਣ ਬਣਦੇ ਰਹੇ। ਇਹ ਗੁਰੂ ਦੀ ਹਜ਼ੂਰੀ ਦੀ ਕਲਾ ਹੈ। ਤੇ ਇਹਦੇ ਵਿੱਚ ਇੱਕ ਆਪਸ਼ਨ ਇਹ ਆ ਵੀ ਇੱਕ ਬੰਦੇ ਨੂੰ ਪੁਲਿਸ ਕੋਲ, ਜਥੇਬੰਦੀਆਂ ਕੋਲ, jagdeep Singh thali ਕੋਲ, ਪੱਤਰਕਾਰਾਂ ਕੋਲ ਜਵਾਬਦੇਹ ਬਣਾਉਣ ਦੀ ਬਜਾਏ ਗੁਰੂ ਅੱਗੇ ਜਵਾਬਦੇਹ ਬਣਾ ਦੇ ਵੀ ਜਿਹੜੀ ਸਹੁੰ ਖਾਣੀ ਆ ਭਾਈ ਗੁਰੂ ਅੱਗੇ ਖਾ, ਤੇ ਕਹਿ ਜੇ ਮੈਂ ਆਪਣੀ ਸਹੁੰ ਤੋਂ ਮੁੱਕਰਿਆ ਤੇ ਮੈਂ ਗੁਰੂ ਦਾ ਦੇਣਦਾਰ ਹੋਊਗਾ, ਗੁਰੂ ਜਿਹੜੀ ਸਜ਼ਾ ਮੈਨੂੰ ਲਾਣਾ ਚਾਹਵੇ ਲਾ ਦੇਵੇ। ਅਸੀਂ ਰਹੀਏ ਨਾ ਰਹੀਏ, ਗੁਰੂ ਦੀ ਹਜ਼ੂਰੀ ਦੇ ਵਿੱਚ ਤਾਂ ਉਹ ਹਰਸਿਮਰਤ ਨੇ ਵੀ ਕਹੀ ਸੀ ਨਾ ਕੱਖ ਨਾ ਰਹੇ, ਉਹ ਵੀ ਪੂਰੀ ਹੋ ਗਈ ਸੀ। ਸੋ ਇੱਕ ਹੋਰ ਰਸਤਾ ਵੀ ਉਹਨੂੰ ਗੁਰੂ ਪਾਤਸ਼ਾਹ ਅੱਗੇ ਜਵਾਬਦੇਹ ਬਣਾ ਦਈਏ। ਚਾਰ ਪੰਜ ਚੀਜ਼ਾਂ ਦੇ ਵਿੱਚ ਬੰਨਿਆ ਜਾ ਸਕਦਾ। ਇੱਕ ਕਿ ਢਾਬੇ ਦੀ ਹਰ ਕੰਧ ਦੇ ਉੱਤੇ ਰੇਟ ਲਿਸਟ ਜਿਹੜੀ ਫਿਕਸ ਰੂਪ ਦੇ ਵਿੱਚ ਲੱਗੀ ਹੋਵੇ, ਟੇਬਲ ਤੋਂ ਲੈ ਕੇ ਕੰਧ ਤੱਕ ਬਕਾਇਦਾ ਲਿਖ ਕੇ ਲਾਇਆ ਜਾਵੇ ਕਿ ਬਿਨਾਂ ਮੰਗਿਆ ਕੋਈ ਚੀਜ਼ ਪਰੋਸੀ ਨਹੀਂ ਜਾਊਗੀ ਤੇ ਮੰਗਣ ਤੋਂ ਪਹਿਲਾਂ ਰੇਟ ਦੱਸਿਆ ਜਾਵੇ, ਕੋਈ ਐਕਸਟਰਾ ਚੀਜ਼ ਵੀ ਮੰਗੀ ਜਾਂਦੀ। ਦੂਸਰਾ, ਆਪਣਾ ਘੇਰਾ ਸੀਮਤ ਕਰੇ, ਜਿਹੜੇ ਫਾਲਤੂ ਕਬਜ਼ੇ ਕੀਤੇ ਹੋਏ ਨੇ ਉਹ ਵੀ ਕਰੇ। ਤੀਜੀ ਚੀਜ਼ ਹੈ ਵੀ ਫਿਕਸ ਰੇਟ ਤੋਂ ਅੱਗੇ ਜੇ ਕੋਈ 1 ਰੁਪਈਆ ਵੀ ਕਿਸੇ ਕੋਲੋਂ ਅੱਜ ਤੋਂ ਬਾਅਦ ਵਸੂਲਿਆ ਜਾਂਦਾ ਤੇ ਉਹ ਬੰਦਾ ਗੁਰੂ ਦਾ ਦੇਣਦਾਰ ਹੋਏ, ਉਹਦੀ ਕੁੱਲ ਭੁਗਤੋ ਤੇ ਲੁੱਟ ਖਸੁੱਟ ਬੰਦ ਕਰਾਈ ਜਾ ਸਕਦੀ। ਚੌਥਾ ਇਹ ਆ ਵੀ ਕੱਲ੍ਹ ਨੂੰ ਇਹ ਜਿਹੜਾ ਦਾਅਵਾ ਕਰਦੇ ਸੀ ਉਦਣ ਵੀ ਸਾਡੇ ਕੋਲ ਜੀ ਪੱਤਰਕਾਰ ਫਲਾਣਾ ਆ ਗਿਆ, ਉਹ ਸਾਡੀ ਵੀਡੀਓ ਬਣਾ ਕੇ ਸਾਡੇ ਕੋਲ 5000 ਲੈ ਗਿਆ, ਸਾਡੇ ਕੋਲ 2000 ਲੈ ਗਿਆ, ਸਾਡੇ ਕੋਲ ਲੈ ਗਿਆ, ਉਹ ਵੀ ਇੱਕ ਸੱਚਾਈ ਹੈਗੀ ਆ ਕਿ ਜਿਹਨਾਂ ਨੂੰ ਪਤਾ ਹੈ ਠੱਗੀ ਮਾਰਦਾ ਉਹ ਜਾਂਦੇ ਆ, ਵੀਡੀਓ ਬਣਾਉਂਦੇ ਆ ਤੇ 5-10 ਹਜ਼ਾਰ ਲੈ ਕੇ ਵੀ ਆ ਜਾਂਦੇ। ਉਹ ਚੰਗਾ ਹੋਇਆ ਵੀ ਤੁਸੀਂ ਨਾਲ ਹੀ ਘੜੀਸ ਲਿਓ, ਉਹ ਫਾਹਾ ਵੀ ਨਾਲ ਹੀ ਵੱਢਿਆ ਗਿਆ, ਕਿਉਂਕਿ ਉਹ ਇਕੱਲੇ ਢਾਬੇ ਵਾਲੇ ਕੋਲ ਨਹੀਂ ਸੀ ਵਸੂਲੀ ਕਰ ਰਹੇ, ਹਰੇਕ ਕੋਈ ਕਰ ਰਿਹਾ ਸੀ। ਤਾਂ ਘੱਟੋ ਘੱਟ 10 ਕੈਮਰੇ ਆਡੀਓ ਵੀਡੀਓ ਲੱਗਣ ਜਿਹਦੀ ਘੱਟੋ ਘੱਟ 60 ਦਿਨ ਦਾ ਬੈਕਅਪ ਹੋਵੇ, ਹਰੇਕ ਕੈਮਰੇ ਦੇ ਨਾਲ ਮਾਈਕ ਲੱਗਾ ਹੋਵੇ, ਅੱਜ ਕੱਲ੍ਹ ਟੈਕਨੋਲੋਜੀ ਹੈ, ਉਹਦਾ ਪ੍ਰੋਵੀਜ਼ਨ ਹੈ ਵੀ ਗਾਹਕ ਦੇ ਅੰਦਰ ਵੜਨ ਤੋਂ ਲੈ ਕੇ ਬਾਹਰ ਨਿਕਲਣ ਤੱਕ ਢਾਬੇ ਦੇ ਕਿਸੇ ਵੀ ਖੂੰਜੇ 'ਚ ਖੜ੍ਹ ਕੇ ਗਾਹਕ ਕੁਛ ਵੀ ਬੋਲੇ, ਉਹ ਔਨ ਰਿਕਾਰਡ ਹੋਵੇ। ਉਹਨੇ ਕੀ ਮੰਗਾਇਆ ਸੀ, ਕੀ ਆਇਆ, ਕਿੰਨੇ ਪੈਸੇ ਕਹੇ ਸੀ, ਕਿੰਨੇ ਲਏ, ਉਹ ਸਾਰੀ ਚੀਜ਼ ਉਹਦੇ ਬਾਹਰ ਨਿਕਲਣ ਤੱਕ 60 ਦਿਨ ਦਾ ਘੱਟੋ ਘੱਟ ਬੈਕਅਪ ਰੱਖ ਕੇ ਉਹ ਰਿਕਾਰਡ ਕੀਤਾ ਜਾਵੇ। ਨਾ ਉਹ ਕਹਿ ਸਕੇ ਕੱਲ੍ਹ ਨੂੰ ਵੀ ਮੇਰੇ ਕੋਲ ਫਲਾਣਾ ਆਇਆ ਸੀ, ਉਹ ਮੇਰੇ ਕੋਲ ਬਲੈਕਮੇਲ ਕਰਕੇ ਲੈ ਗਿਆ, ਤੇ ਨਾ ਕੋਈ ਕਸਟਮਰ ਕਹਿ ਸਕੇ ਵੀ ਮੇਰੇ ਕੋਲੋਂ ਫਾਲਤੂ ਪੈਸੇ ਲਏ। ਸੋ ਇਹ ਇੱਕ ਰਸਤਾ ਹੈਗਾ। ਜੇ ਇਹ ਸਾਰੀਆਂ ਗੱਲਾਂ ਲਿਖਤੀ ਤੌਰ ਤੇ ਬੋਲ ਕੇ, ਪੜ੍ਹ ਕੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਸੁਣਾ ਕੇ, ਨਾਲ ਮਾਫੀ ਮੰਗ ਕੇ ਲੋਕਾਂ ਕੋਲੋਂ, ਜੇ ਉਹ ਇੱਥੇ ਆਉਂਦਾ ਤੇ ਗੁਰੂ ਦੀ ਸ਼ਰਨ 'ਚ ਪਾ ਕੇ ਉਹਦਾ ਛੁਟਕਾਰਾ ਕਰਨਾ, ਉਹਨੂੰ ਕਮਿਟਮੈਂਟ ਲੈਣੀ ਤੇ ਚਾਹ ਕੇ ਵੀ ਕੱਲ੍ਹ ਨੂੰ ਠੱਗੀ ਨਾ ਮਾਰ ਸਕੇ। ਇਸ ਤਰੀਕੇ ਨਾਲ ਟੈਕਨੋਲੋਜੀ ਦਾ ਫਾਇਦਾ ਲਾ ਕੇ ਉਹਨੂੰ 24 ਘੰਟੇ ਜਾਂ 48 ਘੰਟੇ ਦਾ ਟਾਈਮ ਦਿੱਤਾ ਜਾਵੇ ਵੀ ਹਰੇਕ ਖੂੰਜੇ 'ਚ ਆਡੀਓ ਵੀਡੀਓ ਕੈਮਰਾ ਲੱਗਾ ਹੋਣਾ ਚਾਹੀਦਾ ਵਿਦ ਮਾਈਕ। ਤੂੰ ਚਾਹਵੇਂ ਵੀ ਕੱਲ੍ਹ ਨੂੰ ਠੱਗੀ ਨਾ ਮਾਰ ਸਕੇ, ਕੋਈ ਇੱਕ ਬੰਦਾ ਵੀ ਖੜਾ ਹੋ ਕੇ ਕਹੇ ਇਹਨੇ ਮੇਰੇ ਨਾਲ ਠੱਗੀ ਮਾਰੀ ਆ, ਉਹ ਸਾਰੀ ਚੀਜ਼ ਅੰਦਰ ਦੀ ਗੱਲਬਾਤ ਔਨ ਰਿਕਾਰਡ ਹੋਵੇ ਤੇ ਜੇ ਰਿਕਾਰਡ 'ਚ ਨਹੀਂ ਆਈ ਉਹਦਾ ਜ਼ਿੰਮੇਵਾਰ ਢਾਬੇ ਵਾਲਾ ਹੋਵੇ। ਕੋਈ ਕੈਮਰਾ ਖਰਾਬ ਆ, ਕੋਈ ਮਾਈਕ ਖਰਾਬ ਆ, ਇਹਦਾ ਮਤਲਬ ਉਹ ਸੱਚਾ ਵੀ ਹੋਊਗਾ ਤੇ ਉਹਨੂੰ ਠੱਗ ਮੰਨਿਆ ਜਾਊ। ਸੋ ਆਹ ਇੱਕ ਰਸਤਾ, ਤਿੰਨ ਰਸਤੇ ਨੇ: ਢਾਬਾ ਬੰਦ ਕਰਾਉਣਾ, 420 ਦਾ ਪਰਚਾ ਕਰਾਉਣਾ ਤੇ ਗੁਰੂ ਅੱਗੇ ਜਵਾਬਦੇਹ ਬਣਾ ਕੇ ਉਹਦਾ ਮੱਕੂ ਠੱਪਣਾ। ਤਿੰਨਾਂ ਚੋਂ ਤੁਹਾਨੂੰ ਇਹਦੇ ਚੋਂ ਕੋਈ ਇੱਕ ਵੀ ਚੰਗਾ ਲੱਗੇ ਜਾਂ ਬਿਲਕੁਲ ਨਾ ਚੰਗਾ ਲੱਗੇ, ਕੋਈ ਚੌਥਾ ਸੁਝਾਅ ਹੈ, ਤੁਸੀਂ ਸਾਨੂੰ ਆ ਕੇ ਬਰੀਫ 'ਚ ਦੱਸ ਦਿਓ। ਜੋ ਫੈਸਲਾ ਤੁਸੀਂ ਸਰਬਸੰਮਤੀ ਨਾਲ ਲੈ ਲਓਗੇ, ਅਸੀਂ ਫਗਵਾੜੇ ਦੀਆਂ ਜਥੇਬੰਦੀਆਂ ਵੱਲੋਂ ਖਿੜੇ ਮੱਥੇ ਮਨਜ਼ੂਰ ਕਰਕੇ ਉਹਨੂੰ ਸਿਰੇ ਚਾੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਸਿੰਘ ਜੀ, ਤੁਸੀਂ ਆ ਜਾਓ, ਜਿਹਨੂੰ ਬੁਲਾਉਣਾ ਬੁਲਾਓ। ਇਹ ਇੱਕ ਮੈਂ ਮਾਫੀ ਚਾਹੁੰਦਾ ਵੀ ਉਹ ਮਾਹੌਲ ਨਹੀਂ ਹੈ ਵੀ ਆਪਾਂ ਕਿਸੇ ਨੂੰ ਵੀ, ਆਪਾਂ ਇੱਕ ਐਥਿਕਸ ਲਈ, ਇੱਕ ਮਸਲੇ ਲਈ ਆਏ, ਕਿਸੇ ਨੂੰ ਜੀ ਆਇਆਂ ਨੂੰ ਜਾਂ ਕਿਸੇ ਦਾ ਵਿਸ਼ੇਸ਼ ਨਾਂ ਲੈ ਕੇ ਧੰਨਵਾਦ ਕਰਾਂ, ਨਾ ਉਹ ਮਾਹੌਲ ਹੈ ਤੇ ਨਾ ਆਪਾਂ ਕਰੀਏ, ਕੋਈ ਇਸ ਗੱਲ ਦਾ ਬੁਰਾ ਵੀ ਨਾ ਮਨਾਵੇ। ਪਹਿਲੇ ਹੱਥ ਜੋੜ ਕੇ ਇਸ ਗੱਲ ਲਈ ਮਾਫੀ ਮੰਗਦਾ। ਤੁਸੀਂ ਸਾਰੇ ਜਿੰਨੇ ਆਏ ਹੋ, ਇਕੱਲਾ ਇਕੱਲਾ ਬੰਦਾ ਸਿਰ ਮੱਥੇ ਪ੍ਰਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ
ਕਹਿ ਕੇ ਕਰ ਲਓ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸੁਖਦੇਵ ਭਾਜੀ ਹੋਰਾਂ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ। ਜੋ ਇਹਨਾਂ ਨੇ ਗੱਲ ਕਹੀ ਹੈ ਉਹਨੂੰ ਮੈਂ ਵੀ ਮੰਨਦਾ। ਜੋ ਇਹਨਾਂ ਨੇ ਗੱਲ ਕੀਤੀ ਹੈ ਵੀ ਉਹ ਡਿਊਟੀ ਲੱਗੀ ਹੋਈ ਸੀਗੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰ ਕਰਦਾ ਕਿਉਂਕਿ ਉਹ ਇੰਨਾ ਬੇਅੰਤ ਹੈ, ਪਾਪੀ ਤੇ ਪਾਪੀ ਨੂੰ ਵੀ ਕਿਸੇ ਹੋਰ ਹੀ ਪਾਪ ਦੇ ਲਈ ਚੁਣ ਲੈਂਦਾ ਉਹ।
ਪਿੱਠ ਨਾ ਹੋਵੇ।
ਤੇ ਉਹ ਸਾਡੀ ਸੇਵਾ ਲੱਗੀ, ਕਿਉਂਕਿ ਜਦੋਂ ਸਾਨੂੰ ਇੱਕ ਅਚਨਚੇਤ ਹੈ, ਕਈ ਵਾਰ ਫੋਨ ਆਉਂਦੇ, ਬਹੁਤ ਫੋਨ ਆਉਂਦੇ ਵੀ ਆਹ ਮੁੱਦਾ ਹੈ ਜੀ, ਇਹਦੇ ਤੇ ਆ ਕੇ ਕਵਰੇਜ ਕਰੋ, ਨਹੀਂ ਜਾਇਆ ਜਾਂਦਾ। ਇਹ ਇੱਕ ਵੀਰ ਮੈਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਉੱਥੇ 20 ਸਾਲ ਤੋਂ ਲੁੱਟ ਹੋ ਰਹੀ ਤੇ ਹੁਣ ਜਿਹੜਾ ਬੰਦਾ ਕਾਊਂਟਰ ਤੇ ਖੜਦਾ ਉਹ ਸਾਬਤ ਸੂਰਤ ਹੈ, ਦਾੜਾ ਪ੍ਰਕਾਸ਼ ਹੈ, ਤੇ ਮਨ ਨੂੰ ਬੜੀ ਠੇਸ ਪੁੱਜੀ। ਇਹ ਗੁਰੂ ਨੇ ਆਪ ਹੀ ਤੋਰ ਲਿਆ। ਮੈਂ ਕਿਹਾ ਚੱਲਦੇ ਆ ਜੀ, ਚਲੋ। ਇਹ ਪਰਮਾਤਮਾ ਦੇ ਭਾਣੇ 'ਚ ਗਏ। ਜੇ ਉੱਥੇ ਧੰਨਵਾਦ ਆ ਉਹਨਾਂ ਪੱਤਰਕਾਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਪੀਲਾ ਕਾਰਡ ਚੈੱਕ ਕਰ ਲਿਓ ਇਹਦਾ। ਆ ਗਿਆ ਮੈਂ ਦੇਣ ਬਾਈ ਜੀ, ਉਹ ਆਏ ਨਹੀਂ ਮੇਰਾ ਖਿਆਲ ਉਹ। ਜੇ ਉਹ ਕਿਤੇ ਇਹਨੂੰ ਵੀਰ ਨੂੰ ਨਾ ਕਹਿੰਦੇ ਪੀਲਾ ਕਾਰਡ, ਫਿਰ ਮੈਂ ਉਹ ਗਾਹਕ ਦੇ ਜਿਹਨੇ 140 ਦੇ 750 ਲਏ ਸੀ ਉਹਦੀ ਮੈਂ ਲੈ ਲੈਣਾ ਸੀ ਜੀ ਵਰਸ਼ਨ, ਤੇ ਇੱਕ ਇਹਨਾਂ ਦਾ ਲੈ ਲੈਣਾ ਸੀਗਾ ਜੀ। ਉਹ ਖਬਰ ਚੱਲ ਜਾਣੀ ਸੀ, ਉਹਦਾ ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ ਹੁੰਦਾ। ਪਰ ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ, ਉਹ ਗੁਰੂ ਸਾਹਿਬ ਨੇ ਹੀ ਵਿੱਧ ਬਣਾਈ ਹੋਈ ਸੀ ਬਾਈ ਜੀ। ਸਾਰਾ ਕੁਝ ਪਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ, ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ, ਕਰਵਾਇਆ। 20 ਸਾਲ ਤੋਂ ਠੱਗੀ, ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਛ, ਕਿਉਂਕਿ 50-60 ਬੰਦੇ ਤਾਂ ਸਾਡੇ ਕੋਲ ਵੀ ਗੱਡੀ ਘੇਰ ਲਈ ਉਹਨਾਂ ਨੇ, ਗੱਡੀ ਘੇਰੀ, ਵੀਡੀਓ ਬਣਾਉਣ ਲੱਗ ਗਏ, ਬਹੁਤ ਕੁਝ ਹੋਇਆ ਉੱਥੇ। ਪਰ ਪਰਮਾਤਮਾ ਦੀ ਕਿਰਪਾ, ਜਦੋਂ ਵਾਹਿਗੁਰੂ ਨੇ ਆਪ ਮਿਹਰ ਕਰਕੇ ਭੇਜਿਆ ਹੁੰਦਾ, ਫਿਰ ਬਚਾਉਣ ਵਾਲਾ ਵੀ ਮਾਲਕ ਹੀ ਹੁੰਦਾ। 60 ਬੰਦੇ ਇੱਕ ਪਾਸੇ ਹੋਣ, 4 ਬੰਦੇ ਇੱਕ ਪਾਸੇ ਹੋਣ, 5, ਤੇ ਉਹਨਾਂ ਤੇ ਹਮਲਾ ਵੀ ਨਹੀਂ, ਹੱਥ ਵੀ ਨਹੀਂ ਆਏ ਕਹਿੰਦੇ ਟੱਚ ਆਏ ਮੇਰੇ ਕੇਸ ਨੂੰ ਜੀ, ਆਪ ਹੀ ਨਹੀਂ ਕਰਨ ਦਿੱਤਾ ਵਾਹਿਗੁਰੂ ਨੇ। ਤੇ ਉਹ ਮਾਲਕ ਦਾ ਭਾਣਾ ਸੀ ਜੀ, ਪਰਮਾਤਮਾ ਦਾ। ਤੇ ਰਹੀ ਗੱਲ ਉਸ ਤੋਂ ਬਾਅਦ ਦੀ ਘਟਨਾ ਦੀ, ਮੈਨੂੰ ਲਗਾਤਾਰ ਫੋਨ ਆਏ ਵੀ ਦੱਸੋ ਜੀ ਹੁਣ ਧਾਰਾਵਾਂ ਲਵਾਓ, ਕਿਹੜੀਆਂ ਲਾਉਣੀਆਂ ਇਹਨਾਂ ਦੇ ਉੱਤੇ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜਾ, ਉਸ ਪਰਿਵਾਰ ਦੇ ਨਾਲ ਜੇ ਰੱਤੀ ਜਿੰਨਾ ਵੀ ਮੇਰੇ ਅੰਦਰ ਨਫ਼ਰਤ, ਗੁੱਸਾ ਕੁਝ ਵੀ ਹੋਇਆ, ਮੈਂ ਦੇਣਦਾਰ ਹਾਂ। ਮੇਰਾ ਸਿਰਫ ਨਿੱਜੀ ਇੰਨਾ ਕੁ ਆ, ਮੇਰਾ ਜਿਹੜਾ ਪਰਸਨਲ ਫੋਨ ਸੀ ਉਹ ਚੋਰੀ ਹੋ ਗਿਆ। ਇਸ ਤੋਂ ਇਲਾਵਾ ਮੇਰਾ ਨਿੱਜੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜਨ ਦੀ ਗੱਲ ਅੱਜ ਹੋਈ ਹੈ, ਤਾਂ ਇਹ ਮੈਂ ਵੀ ਇਸ ਗੱਲ ਨੂੰ ਤੁਹਾਡੇ ਅੱਗੇ ਰੱਖਦਾ ਵੀ ਮੈਂ 1% ਵੀ, ਜਿਵੇਂ ਵੀਰ ਜੀ ਨੇ ਬਖਸ਼ਿਸ਼ ਵਾਲੀ ਕਹਾਣੀ ਸੁਣਾਈ ਹੈ ਨਾ, ਭਾਂਡਿਆਂ ਵਾਲੀ, ਭਾਂਡੇ ਚੋਰ ਦੀ, ਗੁਰੂ ਪਾਤਸ਼ਾਹ ਜੀ ਨੇ ਉਹ ਜਿਹਾ ਦਿਲ ਦਿੱਤਾ ਹੋਇਆ ਮੈਨੂੰ। ਜੇ ਤਾਂ ਮੇਰੇ ਕੋਈ ਕੇਸਾਂ ਦੀ ਬੇਅਦਬੀ ਜਾਂ ਕੁਝ ਹੁੰਦੀ, ਫਿਰ ਤਾਂ ਮੈਂ ਉੱਥੇ ਖਿਲਾਰੇ ਪਾਉਂਦਾ, ਕਿਉਂਕਿ ਉਹ ਬਖਸ਼ਣ ਨੂੰ ਨਹੀਂ ਕਿਹਾ ਗੁਰੂ ਸਾਹਿਬ ਨੇ। ਪਰ ਹੁਣ ਪਾਣੀ ਤੋਂ ਵੀ ਠੰਡੇ ਦਿੱਤੇ ਹੋਏ ਆ ਸਾਡੇ ਗੁਰੂ ਨੇ। ਇੱਕ ਸ਼ਬਦ ਆ ਗੁਰੂ ਸਾਹਿਬ ਦਾ ਸ਼ਬਦ ਹੈ, ਪ੍ਰਭ ਪਾਸ ਜਨ ਕੀ ਅਰਦਾਸ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਹੁੰਚਾਈਏ। ਤੁਕ ਪੜਨ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਉਹ ਜਿਗਰਾ ਵੀ ਨਹੀਂ ਹੈਗਾ ਬਾਈ ਜੀ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਹੁੰਚਾਈਏ।
ਉਹ ਜਿਗਰਾ ਨਹੀਂ ਹੈਗਾ। ਅਸੀਂ ਤਾਂ ਗੁਰੂ ਅੱਗੇ ਕਹਿੰਦੇ ਆ ਵੀ ਵਾਹਿਗੁਰੂ ਸਮੱਤ ਬਖਸ਼ਣੀ। ਉਹ ਕਿੰਨੇ ਤੋਂ ਕਿੰਨਾ ਪਾਪੀ ਸਾਡੇ ਖਿਲਾਫ ਬੋਲਣ ਵਾਲਾ ਕਿਉਂ ਨਾ ਹੋਵੇ, ਅਸੀਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ। ਤੇ ਗਰੀਬ ਦੇ ਨਾਲ ਹੋ ਰਹੇ ਧੱਕੇ ਦੇ ਲਈ ਬਾਈ ਜੀ, ਗਰੀਬ ਦੇ ਨਾਲ ਸੰਗਤ ਜੀ ਜਿੱਥੇ ਧੱਕਾ ਹੋ ਰਿਹਾ ਸੀਗਾ, ਉੱਥੇ ਗੁਰੂ ਨੇ ਆਪ ਲੈ ਕੇ ਗਏ। ਗੁਰੂ ਸਾਹਿਬ ਉਹਦੇ ਹੁਕਮ ਦੇ ਵਿੱਚ ਗਏ। ਜੋ ਕੁਝ ਹੋਇਆ ਮੈਨੂੰ ਕੁਝ ਨਹੀਂ ਪਤਾ ਜੀ, ਮੈਂ ਉੱਥੇ ਕੀ ਬੋਲੀ ਗਿਆ, ਕੀ ਨਹੀਂ ਬੋਲਿਆ, ਕਿਵੇਂ ਵਿੱਤ ਬਣੀ ਗਈ। ਉਹਦਾ ਨਤੀਜਾ ਇਹ ਆ ਵੀ ਅੱਜ ਉਹ ਪਰਿਵਾਰ ਕਹਿੰਦਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਮੈਂ ਵੀ ਇਹ ਮੰਨਦਾ ਵੀ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਜਗਦੀਪ ਸਿੰਘ ਇਹ ਕਹੇ ਵੀ ਹੇ ਵਾਹਿਗੁਰੂ, ਲੋਕ ਤਾਂ ਮੈਨੂੰ ਥਲੀ ਸਾਹਿਬ ਕਹਿੰਦੇ ਆ, ਪਰ ਮੈਂ ਹੈ ਕੁੱਤਾ ਹੀ। ਹਰ ਜਿਉ ਨਿਮਾਣਿਆ ਤੂੰ ਮਾਣ ਇੱਕ ਸ਼ਬਦ ਆਉਂਦਾ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਕਰਮ ਨਾ ਜਾਣਾ ਧਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਇਸ ਤਰ੍ਹਾਂ ਦੀ ਇੱਕ ਪੰਕਤੀ ਹੁੰਦੀ ਹੈ, ਮਤਲਬ ਕਿ ਲੋਭੀ ਮਾਇਆ ਧਾਰੀ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਕਰਮ ਨਹੀਂ ਜਾਣਦਾ, ਮੈਂ ਇਹ ਅਰਦਾਸ ਕਰਦਾ ਵਾਹਿਗੁਰੂ ਮੈਂ ਤਾਂ ਕਰਮ ਨਹੀਂ ਜਾਣਦਾ, ਧਰਮ ਨਹੀਂ ਜਾਣਦਾ, ਮਾਇਆ ਦੇ ਲੋਭ ਨੇ ਮੈਨੂੰ ਘੇਰਿਆ ਹੋਇਆ, ਪਰ ਇਸ ਕੁੱਤੇ ਨੂੰ ਤੇਰਾ ਦਾਸ ਕਹਿੰਦੇ ਆ। ਜੇ ਤੇਰਾ ਇਹ ਗੋਬਿੰਦ ਦਾ ਭਗਤ ਕਿਹਾ ਜਾਂਦਾ ਜੇ ਮੈਨੂੰ, ਤਾਂ ਫਿਰ ਹੁਣ ਮੇਰੀ ਪੈਜ ਰੱਖਣਾ, ਆਪਣੇ ਨਾਮ ਦੀ ਪੈਜ ਰੱਖਣਾ ਤੇਰਾ ਕੰਮ ਆ ਗੁਰੂ। ਤਾਂ ਮੇਰੀ ਬੇਨਤੀ ਹੈ ਜੀ ਵੀ ਵੀਰ ਜੀ ਹੋਰਾਂ ਨੇ ਪਹਿਲਾਂ ਹੀ ਬਹੁਤ ਕੁਝ ਦੱਸ ਦਿੱਤਾ, ਜਿਹੜੀ ਪਰਸਨਲ ਦੀ ਗੱਲ ਸੀ ਮੈਂ ਦੱਸਤੀ ਹੈ ਜੀ। ਜੋ ਹੁਣ ਤੁਸੀਂ ਕਾਰਜ ਕਰਨਾ ਚਾਹੁੰਦੇ ਹੋ ਜਿਵੇਂ ਵੀ, ਮੇਰਾ ਤਾਂ ਵੀਰ ਜੀ ਸੁਝਾਅ ਬਣਦਾ ਹੀ ਨਹੀਂ, ਮੈਂ ਬਤੌਰ ਪੱਤਰਕਾਰ ਮੈਂ ਸਿਰਫ ਉਸ ਚੀਜ਼ ਨੂੰ ਉਜਾਗਰ ਕਰਨ ਆਇਆ ਸੀ, ਪਰ ਮੈਂ ਤਾਂ ਚਾਹੂੰਗਾ ਜੇ ਜਿਹੜੇ ਇਹਨਾਂ ਨੇ ਗੱਲ ਕੀਤੀ ਗੁਰੂ ਦੀ ਹਜ਼ੂਰੀ ਦੇ ਵਿੱਚ ਵੀਰ ਨੂੰ ਬੁਲਾਓ, ਕਿਉਂਕਿ ਇੱਕ ਪਾਪੀ ਹੁੰਦਾ, ਇੱਕ ਮਹਾਪਾਪੀ ਹੁੰਦਾ। ਜਿਹੜਾ ਪਾਪੀ ਮਹਾਪਾਪੀ ਹੁੰਦਾ ਉਹ ਜਿਹੜੀਆਂ ਮਰਜ਼ੀ, ਜਿਵੇਂ ਬਾਈ ਨੇ ਦੱਸਿਆ ਵੀ ਰਾਜਨੀਤਿਕ ਲੀਡਰ ਇਹ ਮਹਾਪਾਪੀ ਵਾਲੀ ਲਾਈਨ 'ਚ ਆਉਂਦੇ ਆ, ਗੁਰੂ ਤੇ ਖੜ ਕੇ ਕਹਿ ਦਿੰਦੇ ਆ ਜੀ ਕੱਖ ਨਾ ਰਹੇ ਵੀ ਕੱਖ ਰਹਿੰਦਾ ਵੀ ਨਹੀਂ। ਤੇ ਜਿਹੜਾ ਪਾਪੀ ਹੁੰਦਾ ਨਾ, ਭੈ ਜਿਹਾ ਹੁੰਦਾ ਉਹਨੂੰ। ਅਸੀਂ ਕਸਮ ਖਿਲਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਖਾ ਤੂੰ ਜੇ ਇਮਾਨਦਾਰ ਆਪਣੇ ਬੱਚਿਆਂ ਦੀ ਕਸਮ ਖਾ, ਉਹਨੇ ਖਾਧੀ ਨਹੀਂ। ਇਹਦਾ ਮਤਲਬ ਕਿਤੇ ਕਿਣਕਾ ਹੈਗਾ। ਮੈਂ ਐਂ ਨਹੀਂ ਕਹਿੰਦਾ ਵੀ ਇਹਨਾਂ ਦਾ ਘੜਾ ਭੰਨ ਹੋਣਾ ਸੀ, ਉਹ ਜਿਹੜੇ ਅੰਦਰ ਇੱਕ ਸਚਾਈ ਸੀ ਨਾ, ਉਹਨਾਂ ਦੇ ਅੰਦਰ ਇੱਕ ਸਚਾਈ, ਵਾਹਿਗੁਰੂ ਨੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਉਣਾ ਸੀ। ਹੇ ਵਾਹਿਗੁਰੂ, ਉਸ ਸੱਜਣ ਠੱਗ ਨੂੰ ਅੱਜ ਤੋਂ ਭਾਈ ਸੱਜਣ ਬਣਾ ਦੇ। ਮੇਰੀ ਬੇਨਤੀ ਹੈ ਇਹ। ਤੇ ਤੁਸੀਂ ਸੰਗਤਾਂ ਨੇ ਜੋ ਵੀ ਪਿਆਰ ਬਖਸ਼ਿਆ ਉਹ ਵੀ ਉਸ ਮਾਲਕ ਦੀ ਵਡਿਆਈ ਆ, ਉਹਦਾ ਧੰਨਵਾਦ ਆ। ਅਸੀਂ ਹੈ ਨਹੀਂ ਇੰਨੇ ਜੋਗੇ ਹੈ ਨਹੀਂ ਕਿ ਵਾਹਿਗੁਰੂ ਸਾਡੇ ਵਿਚਾਰ ਸਾਡੇ ਮਾਂ-ਬਾਪਾਂ ਕੋਲ ਨੰਗੇ ਹੋ ਜਾਣ ਬਾਈ ਜੀ, ਸਾਨੂੰ ਬੇਦਖਲ ਕਰ ਦੇਣ। ਪਰ ਇਹ ਗੁਰੂ ਤੂੰ ਬੇਅੰਤ ਆ, ਸਾਡੇ ਜਿਵੇਂ ਪਰਦੇ ਢੱਕੇ ਹੋਏ ਹਰੇਕ ਦੇ ਢੱਕੀ, ਪਰ ਹਰੇਕ ਨੂੰ ਜਿਹੜਾ ਵੀ ਅੰਦਰੋਂ ਸੱਜਣ ਠੱਗ ਹੈ ਉਹਨੂੰ ਭਾਈ ਸੱਜਣ ਬਣਾ ਦੀਂ। ਮੈਂ ਗੁਰੂ ਸਾਹਿਬ ਤੇਰੇ ਚਰਨਾਂ ਦੇ ਵਿੱਚ ਦਿਲੋਂ ਅਰਦਾਸ ਕਰਕੇ ਅੱਜ ਜਾਂਦਾ। ਤੇ ਵੀਰ ਜੀ ਨੇ ਕਿਹਾ ਵੀ ਸੁਝਾਅ ਲੈਣ ਦੀ ਗੱਲ ਹੈ, ਤਾਂ ਇੱਥੇ ਗੌਰਵ ਰਾਣਾ ਜੀ ਆਏ ਹੋਏ ਨੇ। ਮੈਂ ਗੌਰਵ ਰਾਣਾ ਜੀ ਤੋਂ ਇੱਕ ਗੱਲ ਹੋਰ, ਮੈਨੂੰ ਇਹ ਵੀ ਕਿਹਾ ਜਾਂਦਾ ਵੀ ਇਹ ਇੱਕ ਮਜ਼ਹਬ ਦਾ ਪੱਤਰਕਾਰ ਹੈ ਜੀ। ਦੇਖੋ ਜੀ, ਮੈਂ ਆਪਣੇ ਧਰਮ ਨੂੰ ਪਿਆਰ ਕਰਦਾ, ਹਰੇਕ ਦਾ ਫਰਜ਼ ਹੈ ਦੂਜਿਆਂ ਦੇ ਹਰੇਕ ਦੇ ਧਰਮ ਦਾ ਮੈਂ ਸਤਿਕਾਰ ਕਰਦਾ ਜੀ। ਤੇ ਮੈਨੂੰ ਤਾਂ ਇਹ ਪਤਾ ਲੱਗਿਆ ਸੀ ਨਾ ਵੀ ਉਹ ਸਰੂਪ ਦਾੜ੍ਹੀ ਰੱਖੀ ਹੋਈ ਜੀ, ਮੈਂ ਤਾਂ ਇਸ ਕਰਕੇ ਆਇਆ ਸੀ ਵੀ ਉਹ ਕੰਮ ਕਰੀ ਜਾਂਦਾ ਉਹ। ਮੇਰਾ ਇਹ ਬਹੁਤਿਆਂ ਨੇ ਕਿਹਾ ਵੀ ਉਹ ਭਾਈ ਇੱਕ ਮਜ਼ਹਬ ਕਰਕੇ ਚਲੇ ਗਿਆ। ਗੁਰੂ ਪਾਤਸ਼ਾਹ ਜਾਣੀ ਜਾਣ ਨੇ, ਸਰਬੱਤ ਦੇ ਭਲੇ ਦੇ ਵਿੱਚ ਸਾਰੇ ਧਰਮ ਆਉਂਦੇ, ਸਾਰੀਆਂ ਜਾਤਾਂ ਪਾਤਾਂ ਆਉਂਦੀਆਂ ਜੀ। ਜਿੰਨੀਆਂ ਅੱਜ ਤੱਕ ਕੋਈ ਇੰਟਰਵਿਊ ਕੀਤੀਆਂ, ਜੇ ਕਿਸੇ ਨੂੰ ਸਾਨੂੰ ਪਤਾ ਲੱਗਦਾ ਵੀ ਕਿਸੇ ਦਾ ਇਸ ਤਰ੍ਹਾਂ ਦੀ ਕੋਈ ਗੱਲ ਹੈ, ਕਿਸੇ ਨੂੰ ਮਦਦ ਦੀ ਕਿਸੇ ਤਰ੍ਹਾਂ ਦੀ ਲੋੜ ਹੈ, ਤਾਂ ਉਹਦਾ ਨਾ ਤਾਂ ਕਦੇ ਜਾਤ ਪੁੱਛੀ ਜੀ, ਨਾ ਕਦੇ ਨਾਮ ਪੁੱਛਿਆ। ਪਰ ਜਿੰਨਿਆਂ ਦੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਤੇ ਹੁਣ ਮੈਂ ਕਹਿ ਦਵਾਂ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤਾਂ ਫਲ ਦੇ ਦਿਓ। ਜਦੋਂ ਅਸੀਂ ਇਹੀ ਕਬੂਲ ਕਰ ਲਿਆ ਸੀ ਤਾਂ ਕੁਝ ਕਰਿਆ ਹੀ ਨਹੀਂ, ਫਿਰ ਫਲ ਵੀ ਕਿੱਥੋਂ ਮੰਗ ਸਕਦੇ ਹਾਂ ਬਾਈ ਅਰਦਾਸ ਦਾ। ਪਰ ਵਾਹਿਗੁਰੂ ਸੱਚਿਆ ਪਾਤਸ਼ਾਹ ਸਰਬੱਤ ਦਾ ਭਲਾ ਕਰੀਂ। ਤੇ ਗੌਰਵ ਰਾਣਾ ਜੀ ਆਏ, ਜੋਗੀ ਜੀ ਹੈਗੇ ਨੇ, ਭਾਈ ਮਾਨ ਸਿੰਘ ਜੀ ਆਏ ਨੇ, ਤੇ ਹੋਰ ਵੀ ਖੋਸਾ ਜਥੇਬੰਦੀ ਤੋਂ ਹੈਗੇ ਨੇ ਆਗੂ ਸਾਹਿਬਾਨ, ਜਿਹੜੇ ਜਿਹੜੇ ਵੀਰ ਹੈ ਨੇ। ਤੇ ਇੱਕ ਵੀਰ ਰਣਵੀਰ ਸਿੰਘ ਜੀ ਹੈ ਜੀ, ਆ ਜਰਾ ਆਇਓ ਜੀ, ਇਹ ਰਣਵੀਰ ਸਿੰਘ ਜੀ ਹੈ ਜੀ ਦੋਸਾਂਝ ਤੋਂ ਆ। ਇਹਨਾਂ ਦੇ ਨਾਲ ਵੀ ਉਹ ਠੱਗੀ ਦਾ ਸ਼ਿਕਾਰ ਹੋਈ ਹੈ। ਕਹਿੰਦੇ ਮੈਂ ਆਉਂਦਾ, ਬਹੁਤ ਮੈਨੂੰ ਫੋਨ ਅਜਿਹੇ ਆਏ ਵੀ ਜੀ ਐਫੀਡੈਵਿਟ ਵੀ ਦੇਣੇ ਪਏ ਦੇ ਦਾਂਗੇ, ਬਹੁਤ ਬੈਠੇ ਹੋਣਗੇ ਜੀ। ਪਰ ਮੈਂ ਤਾਂ ਮੇਰੀ ਦਿਲੋਂ ਇੱਛਾ ਜੀ, ਮੇਰਾ ਵੈਸੇ ਨਿੱਜੀ ਤਾਂ ਕੋਈ ਹੈ ਨਹੀਂ ਜੀ, ਨਾ ਮੇਰਾ ਕੋਈ ਉਹ, ਪਰ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਉਹਨਾਂ ਨੂੰ ਕਰਕੇ ਤੇ ਦੂਜਾ ਕੈਮਰੇ ਵਾਲਾ ਸੀਨ ਕੀਤਾ ਜਾ ਸਕਦਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ। ਤੇ ਇਹ ਵੀ ਨਾ ਹੋਵੇ ਜੀ ਵੀ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਵੀ ਗੁਰੂ ਦੇ ਸਿੱਖ ਹਾਂ ਸਾਰੇ ਹੀ ਅੱਜ ਗੁਰੂ ਦੀ ਹਜ਼ੂਰੀ 'ਚ ਬੈਠੇ ਆ ਜੀ, ਇੱਥੇ ਹੀ ਉਹਨੂੰ ਛੱਡ ਦਈਏ, ਸਾਰਾ ਭੁੱਲ ਜਾਈਏ, ਕਦੇ ਵੀ ਇਹ ਮਿਹਣਾ ਵੀ ਨਾ ਵੱਜੇ ਜੀ ਬਾਈ ਵੀ ਤੁਹਾਡੇ ਇਸ ਤਰ੍ਹਾਂ ਹੋਇਆ ਸੀ। ਜੇ ਉਹਨਾਂ ਨੇ ਕੱਲ੍ਹ ਨੂੰ ਬੱਚਿਆਂ ਦੇ ਵਿਆਹ ਵੀ ਕਰਨੇ ਆ, ਜੇ ਉਹ ਸੁਧਰ ਜਾਂਦੇ ਆ ਤਾਂ ਕੋਈ ਭਾਨੀ ਮਾਰ ਕੇ ਨਹੀਂ ਕਹੂੰਗਾ ਵੀ ਉਹ ਢਾਬੇ ਵਾਲਾ ਸੀਗਾ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਵੀਰ ਦੀ ਹੌਸਲਾ ਅਫਜ਼ਾਈ ਲਈ ਇੱਕ ਸੰਗਤ ਜੈਕਾਰਾ ਜ਼ਰੂਰ ਲਾ ਦਿਓ। ਬੋਲੇ ਸੋ ਨਿਹਾਲ।
ਤੁਹਾਡੀ ਕਮਾਈ ਵੀਰੇ ਦੱਸਾਂ ਮੈਂ, ਤੁਸੀਂ ਭਾਵੇਂ ਇਹ ਦੇਖ ਕੇ ਆਏ ਵੀ ਯਾਰ ਕੋਈ ਸਿੱਖੀ ਸਰੂਪ ਦਾ ਨੁਕਸਾਨ ਹੋ ਰਿਹਾ। ਸਾਡੇ 'ਚ ਮੰਦਰ ਕਮੇਟੀਆਂ ਦੇ ਪ੍ਰਧਾਨ ਬੈਠੇ, ਜਾਮਾ ਮਸਜਿਦ ਤੋਂ ਇਮਾਮ ਸਾਹਿਬ ਬੈਠੇ, ਵਾਲਮੀਕ ਐਕਸ਼ਨ ਕਮੇਟੀ, ਭਗਵਾਨ ਵਾਲਮੀਕ ਐਕਸ਼ਨ ਕਮੇਟੀ ਤੋਂ ਉਹਨਾਂ ਦੇ ਅਹੁਦੇਦਾਰ ਬੈਠੇ ਆ, ਹਿੰਦੂ ਜਥੇਬੰਦੀਆਂ ਦੇ ਬੈਠੇ ਆ। ਇਹ ਕਮਾਈ ਹੈ ਤੁਹਾਡੀ, ਤੁਹਾਡੀ ਇਮਾਨਦਾਰੀ ਦੀ, ਤੁਹਾਡੀ ਕੀਤੀ ਕਰਮ ਦੀ, ਵੀ ਤੁਹਾਨੂੰ ਜਾਂ ਤੁਹਾਡੀ ਹੁਣ ਤੱਕ ਦੀ ਕੀਤੀ ਸੇਵਾ ਨੂੰ ਕਿਸੇ ਇੱਕ ਧਰਮ ਜਾਂ ਪਛਾਣ ਦੇ ਘੇਰੇ 'ਚ ਰੱਖ ਕੇ ਨਹੀਂ ਦੇਖਿਆ ਜਾ ਸਕਦਾ। ਇਹ ਤੁਹਾਡੀ ਕਮਾਈ ਹੈ, ਜਿਹਨੂੰ ਅਸਲ 'ਚ ਜਰਨਲਿਜ਼ਮ ਕਹਿੰਦੇ ਆ, ਵੀ ਲੋਕਾਂ ਦੀ ਆਵਾਜ਼ ਬਣਨਾ। ਸੋ ਮੇਰੀ ਹੁਣ ਬੇਨਤੀ ਹੈ ਵੀ ਜੋ ਵੀਰ ਨੇ ਆਪਣਾ ਸੁਝਾਅ ਦੇ ਦਿੱਤਾ, ਕਿਸੇ ਦਾ ਵੀ ਕੋਈ ਡਿਫਰੈਂਟ ਸੁਝਾਅ ਹੈਗਾ ਇਹ ਤੋਂ ਵੀ ਐਂ ਕਰਨਾ ਚਾਹੀਦਾ, ਐ ਨਹੀਂ ਐਂ ਕਰਨਾ ਚਾਹੀਦਾ, ਆਪਾਂ ਜੇ ਕਿਸੇ ਇੱਕ ਮੁੱਦੇ ਤੇ ਸਹਿਮਤ ਹੋ ਜਾਂਦੇ ਆ ਸਾਰੇ, ਤੇ ਫਿਰ ਆਪਾਂ ਉਹਦੀ ਐਗਜ਼ੀਕਿਊਸ਼ਨ ਵਾਲੇ, ਉਹਨੂੰ ਲਾਗੂ ਕਰਨ ਵਾਲੇ ਪਾਸੇ ਅੱਜ ਤੁਰ ਪਏ। ਜੇ ਗੁਰੂ ਦੀ ਸ਼ਰਨ 'ਚ ਲਿਆਉਣਾ, ਥਾਣੇ 'ਚ ਘੜੀਸਣਾ ਜਾਂ ਉਹਦਾ ਢਾਬਾ ਬੰਦ ਕਰਾਉਣਾ ਜਾਂ ਹੋਰ ਕੋਈ ਚੌਥਾ ਸੁਝਾਅ, ਕਿਸੇ ਦਾ ਵੀ ਕੋਈ ਸੁਝਾਅ ਹੋਰ ਹੈ, ਉਹ ਕਿਰਪਾ ਕਰਕੇ ਭਾਵੇਂ ਆਪ ਹੀ ਹੱਥ ਖੜਾ ਕਰਕੇ ਆ ਜੇ, ਆਪਣਾ ਸੁਝਾਅ।
ਇੱਕ ਹੋਰ ਹੈ ਜੀ ਗੱਲ,
ਹਾਂਜੀ
ਇੱਕ ਗੱਲ ਹੋਰ ਹੈ ਜੀ, ਕਿਉਂਕਿ ਆਪਾਂ ਸਿਰਫ ਇਸ ਪਰਿਵਾਰ ਨੂੰ ਇਹਨਾਂ ਉਸ ਕਟਹਿਰੇ 'ਚ ਲਿਆ ਦਈਏ। ਠੱਗੀ ਸਿਰਫ ਇਹੀ ਢਾਬਾ ਨਹੀਂ ਮਾਰ ਰਿਹਾ ਜੀ, ਪੰਜਾਬ ਦੇ ਬਹੁਤ ਢਾਬੇ ਆ ਜੀ। ਕਾਨੂੰਨ ਦੀ ਵੀ ਗੱਲ ਕਰੀਏ, ਸਿਸਟਮ ਦੀ ਵੀ ਗੱਲ ਕਰੀਏ, ਉਹ ਤੇ ਚਲੋ ਇਹ ਐਗਜ਼ਾਮਪਲ ਬਣ ਗਏ ਵਿਚਾਰੇ, ਪਰ ਹੋਰ ਜਿਹੜੇ ਲੋਕ ਨੇ ਪਤਾ ਲੱਗਦਾ ਜੀ ਮੈਨੂੰ 5-7 ਢਾਬਿਆਂ ਦੇ ਹੋਰ ਆ ਗਈਆਂ ਜੀ, ਉਹਦੇ ਲਈ ਵੀ ਆਪਾਂ ਸੁਝਾਅ ਦੇਈਏ ਜੀ, ਤਾਂ ਕਿ ਸਿਰਫ ਇਹਨਾਂ ਨੂੰ ਨਾ ਆਪਾਂ ਉਹ ਕਰ ਲਈਏ, ਹੋਰ ਵੀ ਕਿ ਬਹੁਤ ਥਾਵਾਂ ਦੇ ਉੱਤੇ ਇਸ ਤਰ੍ਹਾਂ ਹੁੰਦਾ ਜੀ। ਕਿਉਂਕਿ ਆਮ ਲੋਕ ਮੇਰੇ ਲਈ ਖੜੇ, ਪਰ ਲੀਡਰਾਂ ਨੇ ਜਿਹੜੇ ਰਾਜਨੀਤਿਕ ਲੀਡਰ ਸੀ ਉਹਨਾਂ ਨੇ ਪੋਸਟ ਨਹੀਂ ਪਾਈ, ਕਿਉਂਕਿ ਉਹਨਾਂ ਨੇ ਚੋਣਾਂ ਦੇ ਵਿੱਚ ਇਹਨਾਂ ਨੂੰ ਵਰਤਣਾ ਹੁੰਦਾ, ਤੇ ਜਿਨ੍ਹਾਂ ਨੇ ਵਰਤਿਆ ਉਹ ਪੱਤਰਕਾਰ ਵੀਰ ਪੀਲੇ ਕਾਰਡ ਵਾਲੇ ਉਹ ਵੀ ਨਹੀਂ ਆਏ ਜੀ। ਘੱਟੋ ਘੱਟ ਯਾਰ ਐਂ ਨਾ ਕਰੋ, ਹੁਣ ਤੁਸੀਂ ਇੰਨੀਆਂ ਖਾਧੀਆਂ ਆਪ ਉੱਥੇ ਖਾਂਦੇ ਰਹੇ, ਫਿਰ ਤੁਸੀਂ ਆਪਣੇ ਘਰ ਵਾਲੀਆਂ ਨੂੰ ਲਿਜਾਂਦੇ ਵੀ ਰਹੇ ਨਾ ਉੱਥੇ, ਦੁਪਹਿਰ ਨੂੰ ਕਹਿੰਦੇ ਟਿਫਨ ਵੀ ਲੈ ਕੇ ਜਾਂਦੇ ਰਹੇ ਜੀ, ਕੁੱਤੇ ਦੀ ਵੀ ਪਾ ਦੇ, ਕਹਿੰਦੇ ਚੱਲ ਆ ਜਿਹੜੀ ਜੂਠ ਜੀ ਆ ਕੁੱਤੇ ਨੂੰ ਪਾ ਦਿਆਂਗੇ। ਬੈਠੇ ਆ ਜੀ, ਚਲੋ ਫੇਰ ਸੰਗਤ ਦੇ ਵਿੱਚ ਬੈਠੇ ਆ, ਫੇਰ ਮਾਫ ਕਰਿਓ ਜੀ, ਫੇਰ ਆਪਾਂ ਕਿਸੇ ਨੂੰ ਲਿਆਉਣਾ ਵੀ ਨਹੀਂ ਜੀ ਮੂਹਰੇ। ਚਲੋ ਵਾਹਿਗੁਰੂ ਮਿਹਰ ਕਰੇ ਜੀ, ਧੰਨਵਾਦ ਜੀ। ਠੀਕ।
ਵੀਰ ਜੀ, ਕੋਈ ਹੋਰ ਕਿਸੇ ਨੇ ਵੀ ਸੁਝਾਅ ਦੇਣਾ? ਪ੍ਰਧਾਨ ਜੀ ਬੈਠੇ ਨੇ ਅਕਾਲ ਫੈਡਰੇਸ਼ਨ ਤੋਂ, ਮੌਕੇ ਤੇ ਵੀ ਵੀਰ ਤੇਜਿੰਦਰ ਸਿੰਘ ਹੋਣਾਂ ਨੇ ਜਦੋਂ ਚੱਕਰ ਪਿਆ ਤੇ ਉਦੋਂ ਪਹੁੰਚੇ ਸੀ। ਗੁਰਪਾਲ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ, ਇਹਨਾਂ ਨੇ ਤਾਂ ਪਹਿਲੇ ਦਿਨ ਹੀ ਪਾਤਾ ਸੀ ਵੀ ਸਾਡੇ ਇਲਾਕੇ ਦਾ ਮਸਲਾ ਸਾਂਭਣਾ ਪਿਆ ਤੇ ਅਸੀਂ ਯੂਨੀਅਨ ਵੱਲੋਂ ਆਪੇ ਸਾਂਭਾਂਗੇ। ਸੋ ਕਿਸੇ ਵੀਰ ਨੇ ਕੋਈ ਸੁਝਾਅ ਦੇਣਾ, ਕਿਰਪਾ ਕਰਕੇ ਆ ਜਾਓ। ਗੌਰਵ ਰਾਣਾ ਜੀ ਤੁਹਾਡੇ ਨਾਲ 2 ਮਿੰਟ ਸਾਂਝ ਪਾਉਣਗੇ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਬੈਠੀ ਸਾਰੀ ਸਾਧ ਸੰਗਤ ਨੂੰ ਰਸਨਾ ਪਵਿੱਤਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਗਵਾੜਾ ਦੇ ਵਿੱਚ ਜਿੰਨੀਆਂ ਰੱਬੀ ਰੂਹਾਂ, ਜਾਗਦੀਆਂ ਜ਼ਮੀਰਾਂ ਵਾਲੇ ਸੂਰਮੇ, ਵੱਖ-ਵੱਖ ਸਮੁਦਾਇ ਤੇ ਵੱਖ-ਵੱਖ ਜਥੇਬੰਦੀਆਂ ਤੋਂ ਜਿੰਨੇ ਸਾਥੀ ਆਏ ਹੈ, ਅੱਜ ਪੰਜਾਬ ਦੇ ਸੂਰਮੇ ਪੱਤਰਕਾਰ jagdeep Singh thali ਦੇ ਹੱਕ ਵਿੱਚ ਜਿਹੜਾ ਹਾਅ ਦਾ ਨਾਅਰਾ ਤੁਸੀਂ ਮਾਰਿਆ ਹੈ, ਇਤਿਹਾਸ ਦੇ ਪੰਨਿਆਂ ਵਿੱਚ ਲਿਖ ਹੋ ਗਿਆ। ਸੋ ਜਿੱਥੇ ਤੱਕ ਹੁਣ ਗੱਲ ਲੰਬੀ ਨਾ ਕਰੀਏ, ਸੁਝਾਅ ਦੇਣ ਦੀ ਗੱਲ ਹੈ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੈ, ਹੁਣ ਸ਼ਬਦਾਂ ਦੀ ਵੀ ਸਾਨੂੰ ਮਰਿਆਦਾ ਰੱਖਣੀ ਪੈਣੀ ਹੈ ਔਰ ਪੂਰੇ ਮਰਿਆਦਿਤ ਹੋ ਕੇ ਹੀ ਗੱਲ ਕਰਨੀ ਪੈਣੀ ਹੈ, ਨਹੀਂ ਤਾਂ ਬਲਬਲੇ ਸਾਡੇ ਅੰਦਰ ਵੀ ਬਹੁਤ ਸੀਗੇ। ਯਾਰ ਇੱਕ ਬੰਦੇ ਨੂੰ ਤੁਸੀਂ ਚਾਰ ਚਾਰ ਬੰਦੇ, ਇੱਕੋ 8-10 ਹੋਰ ਆਲੇ ਦੁਆਲੇ ਦੇ ਭਾੜੇ ਦੇ ਕਹਿ ਲਈਏ ਜਾਂ ਕੁਛ ਕਹਿ ਲਈਏ। ਹਜੇ ਤਾਂ ਤੁਸੀਂ ਸ਼ੁਕਰ ਮਨਾਓ ਹੋਲੇ ਮਹੱਲੇ ਦਾ ਤਿਉਹਾਰ ਚੱਲਦਾ ਹੈ ਤੇ ਪੂਰਾ ਅਨੰਦਪੁਰ ਸਾਹਿਬ ਇਲਾਕਾ ਬਹੀਰਾ ਕੱਟਣ ਨੂੰ ਤਿਆਰ ਬੈਠਾ ਸੀਗਾ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਦੇ ਸਾਡੇ ਇਲਾਕੇ 'ਚ ਕੰਮ ਕਰਦੇ ਜਲ ਜੰਗਲ ਜ਼ਮੀਨ ਬਚਾਓ ਮੋਰਚਾ ਦੇ ਆਗੂ, ਸਾਡੇ ਪੰਜਾਬ ਮੋਰਚਾ ਦੇ ਸਾਰੇ ਆਗੂ, ਇੱਥੋਂ ਤੱਕ ਕਿ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ, ਨਾਮਾਂ 'ਚ ਪੈ ਜਾਊਗਾ ਬਹੁਤ ਵੱਡਾ ਹੋਣਾ ਵਾਲੀਆ ਜੀ, ਉਹਨਾਂ ਤੋਂ ਬਾਅਦ ਯੂਨਾਈਟਿਡ ਸਿੱਖਸ ਤੋਂ ਹੋਰ ਵੀ ਬਹੁਤ ਜਥੇਬੰਦੀਆਂ ਦੇ ਸਾਡੇ ਸਤਿਕਾਰਯੋਗ ਹੈ ਚੌਧਰੀ ਕਮਲਜੀਤ ਜੀ, ਭਜਨ ਲਾਲ ਜੀ, ਸਾਰੇ ਹੀ। ਮੈਂ ਫਿਰ ਨਾਮਾਂ 'ਚ ਬਹੁਤ ਲੰਬਾ ਹੋ ਜਾਣਾ, ਨੀਰਜ ਰਾਣਾ ਜੀ, ਯਾਦਵਿੰਦਰ ਜੀ। ਮੈਂ ਜਿਹੜੀ ਗੱਲ ਦੇ ਸੁਝਾਅ ਤੇ ਆਉਣਾ ਚਾਹੁੰਦਾ, ਜੋ ਘਟਨਾ ਹੋਈ, ਜੇ ਕੈਮਰੇ ਦਾ ਯੁੱਗ ਨਾ ਹੁੰਦਾ ਤਾਂ ਜਿੰਨੀ ਮਰਜ਼ੀ ਦੁਹਾਈ ਦਿੰਦੇ, ਇਹ ਗੱਲ ਬਾਹਰ ਨਹੀਂ ਆਉਣੀ ਸੀ। ਦੇਖੋ, ਗੁਰੂ ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ ਹੈ ਔਰ ਮੈਂ ਯੈਲੋ ਕਾਰਡ ਵਾਲਿਆਂ ਨੂੰ ਇਹ ਗੱਲ ਦੱਸਣੀ ਕਹਿਣੀ ਚਾਹੁੰਦਾ, ਮੇਰਾ ਭਾਈਚਾਰਾ ਹੈ, ਮੈਂ ਆਪ ਵੀ 18 ਸਾਲ ਪੱਤਰਕਾਰਤਾ ਕੀਤੀ ਹੈ, ਕਿਸਾਨ ਅੰਦੋਲਨ 'ਚ ਵੀ ਰਿਹਾ। jagdeep Singh thali ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈ, ਅੱਜ ਉਹਨਾਂ ਨੂੰ ਸਮਝ ਵੀ ਆ ਗਿਆ ਹੋਣਾ। ਪੂਰਾ ਪੰਜਾਬ ਇਸ ਸੂਰਮੇ ਪੱਤਰਕਾਰ ਦੇ ਪਿੱਠ ਤੇ ਖੜਾ ਹੈ, ਪਿੱਠ ਲੱਗਣ ਨਹੀਂ ਦੇਣੀ। ਔਰ ਜਿਹੜਾ ਮਾਹੌਲ ਉੱਥੇ ਬਣਾਇਆ ਗਿਆ, ਮੈਂ ਇੰਨਾ ਕੁ ਚਾਹੂੰਗਾ ਆਪਣੇ ਸੁਝਾਅ ਦੇ ਵਿੱਚ ਵੀ ਉਹ ਢਾਬੇ ਵਾਲੇ ਨੇ, ਮੈਂ ਇੱਕ ਧਾਰਮਿਕ ਵੀ ਸੁਣਾਊਂਗਾ ਵਾਕਿਆ, ਉਹ ਢਾਬੇ ਵਾਲੇ ਨੇ ਜੋ ਕੀਤਾ ਉਹਦੀ ਤਾਂ ਖੈਰ ਮੈਨੂੰ ਲੱਗਦਾ ਇੱਕ ਦੋ ਪੀੜ੍ਹੀਆਂ ਤੱਕ, ਪਰ ਮੈਂ ਨਹੀਂ ਚਾਹੁੰਦਾ ਬਦਨਾਮੀ ਹੋਵੇ, ਪਰ ਉਹਨੂੰ ਉਹਦੇ ਹੁਣ ਭੁੱਲਣ ਯੋਗ ਨਹੀਂ ਰਹਿਣਾ ਕੰਮ, ਜਿੰਨਾ ਕੁ ਪੰਜਾਬ ਨੇ ਖਿੱਚ ਦਿੱਤਾ ਉਹਨੂੰ। ਜਿਹੜੇ 5, 7, 10 ਹੋਰ ਇਕੱਠੇ ਕੀਤੇ ਸੀਗੇ ਕਲਾਕਾਰ, ਉਹ ਲੋਕ ਵੀ 750, 751 ਜਾਂ BNS ਦੀ ਬਣਦੀ ਧਾਰਾ ਵਿੱਚ ਨੰਬਰ 1 ਆਣੇ ਚਾਹੀਦੇ ਆ। ਬਖਸ਼ ਦੋ ਤੁਸੀਂ ਚਾਹੇ ਅੱਧੇ ਘੰਟੇ ਬਾਅਦ, ਕਿਉਂਕਿ ਇੱਕ ਇਹ ਮਾਹੌਲ ਬਣ ਗਿਆ ਪੰਜਾਬ ਦੇ ਵਿੱਚ ਕਿ ਦੋ ਬੰਦੇ ਚਾਰ ਬੰਦਿਆਂ ਨੂੰ ਘੇਰਾ ਪਾਉਣ ਨੂੰ 10-50 ਬੰਦੇ ਇਕੱਠੇ ਕਰ ਲਓ, ਸੱਚ ਨੂੰ ਝੂਠ ਬਣਾ ਦਿਓ। ਮੈਂ ਪਹਿਲੇ ਦਿਨ ਤੇ ਥਲੀ ਵੀਰ ਨੂੰ ਕਿਹਾ ਵੀ ਇਹਦਾ ਢਾਬਾ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਕਿਆ ਇਹ ਮਿਊਨਿਸਪੈਲਿਟੀ ਏਰੀਆ ਦੇ ਵਿੱਚ ਹੈ? ਕਿਆ ਇਹ ਮਾਪਦੰਡ ਪੂਰਾ ਕਰਦਾ? ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਤਰਾਸਦੀ ਨਾਲ ਕਹਿਣਾ ਪੈ ਰਿਹਾ, ਹਿਮਾਚਲ ਦੇ ਵਿੱਚ ਮੈਂ ਊਨੇ ਦੀ ਐਗਜ਼ਾਮਪਲ ਦਿੰਦਾ, ਉੱਥੇ ਦਾ ਐਸਡੀਐਮ ਰੇਟ ਤੈਅ ਕਰਦਾ ਜਨਤਕ ਸਥਾਨਾਂ ਦੇ ਢਾਬਿਆਂ ਦੀ ਦਾਲ ਰੋਟੀ ਦੀ। ਗਰੀਬ ਆਦਮੀ ਨੇ ਆਉਣਾ ਹੁੰਦਾ ਉੱਥੇ। ਇੱਥੇ ਰੇਟ ਤੈਅ ਹੋਣੇ ਚਾਹੀਦੇ ਆ। ਅਸੀਂ ਤਾਂ ਕਹਿ ਦਈਏ ਲਿਸਟ ਲਾ ਦਿਓ, ਮੈਨਿਊ ਤਾਂ 2 ਮਿੰਟ 'ਚ ਛਪ ਜਾਂਦਾ ਫੋਟੋ ਸਟੇਟ ਵਾਲੀ ਦੁਕਾਨ ਤੇ। ਸਰਕਾਰ ਔਰ ਪ੍ਰਸ਼ਾਸਨ ਜੇ ਵਾਕਈ ਚਾਹੁੰਦਾ ਇਸ ਮਸਲੇ ਨੂੰ ਪੱਕੇ ਤੌਰ ਤੇ ਹੱਲ ਕਰਨਾ, ਤਾਂ ਪੰਜਾਬ ਦੇ ਇਹ ਮੁੱਢ ਬੰਨਿਆ jagdeep Singh thali ਹਰਾਂ ਨੇ ਇਸ ਦੇ ਢਾਬੇ ਦਾ ਰੇਟ, ਕਿਉਂਕਿ ਇਹ ਐਸੈਂਸ਼ੀਅਲ ਗੁੱਡਸ ਵਿੱਚ, ਜ਼ਰੂਰੀ ਵਸਤਾਂ ਵਿੱਚ ਆਉਂਦਾ ਹੈ, ਇਹ ਰੇਟ ਪ੍ਰਸ਼ਾਸਨ ਤੈਅ ਕਰੇ ਸਭ ਤੋਂ ਪਹਿਲਾਂ, ਔਰ ਜਿੰਨੀ ਜਗ੍ਹਾ ਫਾਲਤੂ ਘੇਰੀ ਵੀ ਉਹਨੂੰ ਹਟਾਇਆ ਜਾਵੇ। ਨੰਬਰ 3, ਉਹ ਜਿਹੜੇ 5, 7, 10 ਬੰਦੇ ਇਕੱਠੇ ਕੀਤੇ ਸੀਗੇ, ਉਹਨਾਂ ਦੇ ਉੱਤੇ ਵੀ 750, 752 ਜਾਂ ਬਣਦੀ ਕਾਰਵਾਈ ਨਾਲ ਕੀਤੀ ਜਾਵੇ। ਨੰਬਰ 4, ਇਹ ਜਿਹੜਾ ਅਸੀਂ ਮਾੜਾ ਅੰਨ ਖਾਂਦੇ ਆ ਨਾ, ਜਾਂ ਮਾੜਾ ਜਿਹਨੂੰ ਕਹਿੰਦੇ ਆ ਕਿ ਕਮਾਈਆਂ ਕਰਦੇ ਆ, ਇੱਕ ਖੇਤ ਵਿੱਚ ਦੂਜੇ ਖੇਤ ਦਾ ਡੱਕਾ ਆ ਜਾਵੇ, ਵਾਹਿਗੁਰੂ ਜਾਣੀ ਜਾਣ ਹੈ, ਹਿਸਾਬ ਤਾਂ ਸਾਨੂੰ ਉਹਦਾ ਵੀ ਦੇਣਾ ਪੈਂਦਾ। ਜਿਹੜੇ ਉੱਥੇ ਪੀਲੇ ਪੱਤਰਕਾਰ, ਮੈਂ ਚਲੋ ਹੁਣ ਇਹ ਗੱਲ ਕਹੂੰਗਾ ਯੈਲੋ ਕਾਰਡ ਦੀ, ਆ ਮੇਰੇ ਵੀਰ ਖੜੇ ਆ, ਮੀਡੀਆ ਦੇ ਵੀ ਬਹੁਤ ਸਾਰੇ ਸਾਥੀ ਹੋਣਾ ਹੈ। ਇਹ ਤਾਂ ਇੱਕ ਐਕਰੀਡੇਟਡ ਪੱਤਰਕਾਰਾਂ ਦਾ ਇੱਕ ਮੇਰਾ ਵੀ ਬਣਿਆ ਸੀਗਾ ਯੈਲੋ ਕਾਰਡ ਬਣਦਾ ਹੈ। ਉਹ ਮੇਨਲੀ ਉਹਦਾ ਕੰਮ ਇਹ ਹੁੰਦਾ, ਜੇ ਕੋਈ ਤੁਸੀਂ ਸਰਕਾਰੀ ਪ੍ਰੈਸ ਕਾਨਫਰੰਸ ਜਾਣਾ ਹੈ ਜਾਂ ਜਿੱਥੇ ਸਰਕਾਰ ਦੇ ਵੱਡੇ ਆਗੂ ਸੀਐਮ ਟਾਈਪ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਤਾਂ ਉੱਥੇ ਇੱਕ ਆਇਡੈਂਟੀਫਿਕੇਸ਼ਨ ਹੁੰਦੀ ਹੈ ਕਿ ਕਿਤੇ ਅਨਨੋਨ ਬੰਦਾ ਨਾ ਆ ਕੇ ਵਿੱਚ ਕੋਈ ਗੜਬੜ ਕਰ ਜਾਵੇ। ਦੇਸ਼ ਆਜ਼ਾਦ ਹੈ, ਲੋਕਤੰਤਰ ਪ੍ਰਕਿਰਿਆ ਲਾਗੂ ਹੈ। ਜਿੰਨਾ ਟੈਕਸ ਥਲੀ ਵੀਰ ਦੇ ਪੇਜ ਤੋਂ ਜਾਂਦਾ ਹੈ, ਸ਼ਾਇਦ ਇਹ ਕਿਸੇ ਯੈਲੋ ਕਾਰਡ ਵਾਲੇ ਵੀਰ ਦੇ ਜਾਂਦਾ ਹੋਵੇ। ਗੁੱਸਾ ਵੀ ਨਾ ਕਰਿਓ ਮੇਰੀ ਗੱਲ ਦਾ। ਸੋ ਯੈਲੋ ਕਾਰਡਾਂ ਦੀ ਜੇ ਗੱਲ ਕਰ ਲਈ ਤਾਂ ਅੱਜ ਸਾਡੇ ਨਾਲ 20-50 ਬੰਦੇ ਇਸ ਇਕੱਠ 'ਚ ਬੈਠੇ ਆ ਜਿਹੜੇ ਯੈਲੋ ਕਾਰਡ ਧਾਰਕ ਆਏ ਆ jagdeep Singh thali ਦੇ ਹੱਕ 'ਚ। ਸੋ ਇਸ ਗੱਲ ਦਾ ਤਾਂ ਵਹਿਮ ਕੱਢ ਦੇਣ ਤੇ ਕਿਸੇ ਦੀ ਆਵਾਜ਼ ਦਬਾਉਂਗੇ। ਔਰ ਇੱਕ ਆਖਰੀ ਗੱਲ ਹੈ ਮਾੜੀ ਕਮਾਈ ਦਾ, ਮੈਂ ਉਹਨਾਂ ਨੂੰ ਇੱਕ ਇੰਨੇ ਹੀ ਸ਼ਬਦਾਂ 'ਚ ਸਮਝਾਊਂਗਾ, ਉਹ ਜਨਤਕ ਤੌਰ ਤੇ ਆ ਕੇ ਮਾਫੀ ਮੰਗ ਲੈਣ, ਸਜ਼ਾ ਇਸ ਤੋਂ ਵੱਡੀ ਵੈਸੇ ਕੋਈ ਨਹੀਂ ਹੁੰਦੀ ਜਿੱਡੀ ਕੁ ਹੋ ਗਈ। ਔਰ ਜੇ ਕਾਰਵਾਈ ਕਰਾਣੇ ਤੱਕ ਤੁਸੀਂ ਸਾਰੇ ਸਹਿਮਤ ਹੋਵੋਗੇ ਤਾਂ ਪਿੱਛੇ ਨਹੀਂ ਹਟਦੇ। ਚੰਗਾ ਹੋਇਆ ਉਸ ਦਿਨ ਅਸੀਂ ਨਹੀਂ ਤੇ ਬਾਗਾ ਜੀ ਹਰੀ ਬੈਠੇ ਆ, ਬਹੁਤ ਜਿੱਦਾਂ ਹੁਣ ਚਲੋ ਸ਼ਬਦ ਮਹਾਰਾਜ ਦੇ ਸਾਹਮਣੇ ਨਾ ਕਰਾਂ, ਸੁਧਾਰ ਕਰਨ ਵਾਲੇ ਬਹੁਤ ਲੋਕ ਆਏ ਹੋਏ ਆ। ਸੋ ਮੈਂ ਤਾਂ ਇਹੀ ਗੱਲ ਕਹੂੰਗਾ, ਮੈਂ ਆਪਣੇ ਧਾਰਮਿਕ ਜੋ ਸਾਡੀ ਮਰਿਆਦਾ ਉਹਦੇ ਮੁਤਾਬਕ ਕਹੂੰਗਾ, ਜਦੋਂ ਦ੍ਰੋਪਦੀ ਜੀ ਦਾ ਚੀਰ ਹਰਨ ਹੋ ਜਾਂਦਾ ਹੈ, ਮਹਾਭਾਰਤ ਤੁਸੀਂ ਸਾਰਿਆਂ ਨੇ ਦੇਖਿਆ, ਉਸ ਤੋਂ ਬਾਅਦ ਭੀਸ਼ਮ ਪਿਤਾਮਾ ਜੀ ਸ਼ਈਆ ਉੱਤੇ ਲੇਟੇ ਹੁੰਦੇ ਆ, ਤੀਰ ਲੱਗੇ ਹੁੰਦੇ ਉਹਨਾਂ ਦੇ, ਤੇ ਉਸ ਵੇਲੇ ਉਹਨਾਂ ਨੇ ਇੱਛਾ ਜਤਾਈ ਕਿ ਮੈਂ ਇੱਕ ਵਾਰੀ ਸਾਰਿਆਂ ਨੂੰ ਮਿਲਣਾ ਚਾਹੁੰਦਾ। ਵਾਸੂਦੇਵ ਜੀ ਸਾਰਿਆਂ ਨੂੰ ਲੈ ਕੇ ਉੱਥੇ ਪਹੁੰਚੇ। ਉਸੇ ਘੜੀ ਦੇ ਵਿੱਚ ਦ੍ਰੋਪਦੀ ਨੇ ਵੀ ਪਹੁੰਚਣਾ ਸੀਗਾ। ਜਦੋਂ ਉਹਨੇ ਤੀਰਾਂ ਦੀ ਸ਼ਈਆ ਤੇ ਪਏ ਸੀਗੇ, ਕਿਉਂਕਿ ਉਹ ਆਪਣਾ ਧਰਮ ਨਿਭਾ ਰਹੇ ਸੀਗੇ, ਜਿਸ ਪਾਸੇ ਖੜਨਾ ਤਾਂ ਉੱਥੇ ਖੜੇ ਰਹੇ, ਤੇ ਉਹਨਾਂ ਨੇ ਕਿਹਾ ਕਿ ਮੈਂ ਦ੍ਰੋਪਦੀ ਨੂੰ ਵੀ ਮਿਲਣਾ ਚਾਹੁੰਦਾ। ਜਦੋਂ ਦ੍ਰੋਪਦੀ ਅੱਗੇ ਆਈ, ਉਹ ਥੋੜਾ ਜਿਹਾ ਹੱਸ ਪਈ।
ਤੇ ਉਹ ਸਾਰੇ ਜਿੱਦਾਂ ਦਾ ਮਾਹੌਲ ਹੁੰਦਾ, ਫਿਰ ਉਹਨਾਂ ਨੂੰ ਮਾੜਾ ਲੱਗਿਆ ਵੀ ਆਹ ਕੀ ਕਰ ਰਹੀ, ਇਸ ਟਾਈਮ ਤਾਂ ਸ਼ਈਆ ਤੇ ਪਏ ਹੈ ਤੇ ਤੂੰ ਹੱਸ ਰਹੀ ਹੈ। ਉਹਨੇ ਪੁੱਛਿਆ ਵੀ ਬੇਟੀ ਕਿਉਂ ਹੱਸੀ? ਕਹਿੰਦੀ ਮਹਾਰਾਜ, ਉਹ ਕਹਿੰਦੇ ਕੁਲੀਨ ਨਾਰੀ ਏਦਾਂ ਨਹੀਂ ਹੱਸਦੀ। ਸਭਾ 'ਚ ਬੈਠੇ ਗੁਰੂ ਮਹਾਰਾਜ ਦੇ, ਜੇ ਕੋਈ ਇੱਥੇ ਵੀ ਹੱਸੇ ਤੇ ਉਹਦੇ ਤੇ ਵੀ ਜੀ ਲਾਗੂ ਹੋ ਜਾਂਦੀ ਹੈ। ਉਹ ਕਹਿੰਦੀ ਮਹਾਰਾਜ ਮੈਂ ਇਹ ਸੋਚ ਰਹੀ ਕਿ ਜਿਸ ਦਿਨ ਮੇਰੇ ਪਰ ਤਰਾਸਦੀ ਬਣੀ ਸੀਗੀ ਤੁਸੀਂ ਉਸ ਦਿਨ ਚੁੱਪ ਕਿਉਂ ਰਹੇ? ਮੈਂ ਇੰਨਾ ਹੀ ਸਵਾਲ ਪੁੱਛਣਾ ਚਾਹੁੰਦੀ ਕਿ ਉਸ ਦਿਨ ਦੁਨੀਆ ਹੱਸ ਰਹੀ ਸੀ, ਮੈਂ ਰੋ ਰਹੀ ਸੀ, ਅੱਜ ਮੈਨੂੰ ਉਹ ਚੀਜ਼ ਯਾਦ ਆ ਗਈ, ਮੇਰੇ ਤਾਂ ਮੁਖੋਂ ਹਾਸਾ ਨਿਕਲ ਗਿਆ। ਉਹ ਮਹਾਂਪੁਰਸ਼ ਸੀਗੇ, ਦਸਾਂ ਭਾਗਵਤਾਂ ਵਿੱਚ ਇੱਕ ਭਾਗਵਤ ਵਿੱਚ ਦਰਜ ਹੈ, ਪਰ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਮੈਂ ਗੱਲ ਆਪ ਜਾ ਕੇ ਆਪਣੀ ਖਤਮ ਕਰ ਦੇਣੀ। ਉਹ ਕਹਿੰਦੇ ਮੈਂ ਬੇਟੀ ਦੁਰਯੋਧਨ ਦਾ ਦੂਸ਼ਿਤ ਅੰਨ ਖਾ ਲਿਆ ਸੀਗਾ, ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਸੀ। ਐਵੇਂ ਨਹੀਂ ਲਿਖਿਆ ਵਾ ਤੁਕਾਂ ਦੇ ਵਿੱਚ, ਜੈਸਾ ਖਾਇਆ ਅੰਨ ਵੈਸਾ ਹੋ ਗਿਆ ਮਨ, ਵੈਸੀ ਹੋ ਗਈ ਬੁੱਧੀ। ਉਹ ਕਹਿੰਦੇ ਮੈਂ ਉਹਦਾ ਦੂਸ਼ਿਤ ਅੰਨ ਖਾ ਲਿਆ ਸੀਗਾ, ਮੇਰੀ ਬੁੱਧੀ ਮਲੀਨ ਹੋ ਗਈ ਔਰ ਮੈਂ ਚਾਹੁੰਦੇ ਹੋਏ ਵੀ ਉਹਦਾ ਵਿਰੋਧ ਨਹੀਂ ਕਰ ਸਕਿਆ। ਸੋ ਜਿਹੜੇ ਪੀਲੇ ਪੱਤਰਕਾਰ, ਮਾਫ ਕਰਨਾ, ਮੈਂ ਗੱਲ ਉਹਨਾਂ ਪਰ ਲਿਆਉਣ ਲੱਗਿਆ, ਉਹ ਤੁਸੀਂ ਦੂਸ਼ਿਤ ਅੰਨ ਖਾ ਕੇ ਭਰਾਵੋ, ਜੋ ਹੋਇਆ ਉਹਨੂੰ ਭੁੱਲੋ, ਸਹੀ ਰਾਹ ਤੇ ਚਲੋ। ਅੱਜ jagdeep Singh thali ਪਿੱਛੇ ਸੈਂਕੜੇ ਲੋਕ, ਪੰਜਾਬ ਦੇ ਹਜ਼ਾਰਾਂ ਲੋਕ ਤਿਆਰ ਬੈਠੇ ਐ। ਕੋਈ ਛਵੀ ਐਦਾਂ ਦੀ ਬਣਾਈਏ ਕਿ ਤੁਹਾਡੇ ਪਿੱਛੇ ਕੱਲ੍ਹ ਨੂੰ ਕੌਣ ਖੜ ਜੂਗਾ ਯਾਰ? ਜਿਹੜਾ 2100 ਰੁਪਏ ਰੇਟ ਦੱਸ ਰਿਹਾ, ਜਿਹਨੂੰ ਭੈ ਨਹੀਂ ਹੈ ਕੋਈ। ਔਰ ਕੁਛ ਪ੍ਰਸ਼ਾਸਨ ਦੇ ਲੋਕ, ਮਾਫ ਕਰਨਾ, ਮੈਂ ਕਿਸੇ ਗੱਲ ਤੇ ਕਹਿਣ ਤੇ ਗੁਰੇਜ਼ ਨਹੀਂ ਕਰਦਾ ਯਾਰ, ਕਦੀ ਲੋਕਾਂ ਦੇ ਬੁਲਾਏ ਤੇ ਆਇਓ ਇਦਾਂ, ਕਦੇ ਕਿਸੇ ਦੁਖੀ ਦੀ ਆਵਾਜ਼ ਤੇ ਆਇਓ ਇਦਾਂ, ਕਿਸੇ ਮਾੜੇ ਕੰਮ ਕਰਨੇ ਵਾਲੇ ਪਿੱਛੇ ਖੜੋਗੇ, ਤੁਹਾਡਾ ਵੀ ਪ੍ਰਚਾਰ ਪੂਰੇ ਪੰਜਾਬ 'ਚ ਹੋ ਗਿਆ। ਪੰਜਾਬ ਪੁਲਿਸ ਦੀ ਇੱਕ ਆਪਣੀ ਛਵੀ ਹੈ, ਉਹਨੂੰ ਕਾਇਮ ਰੱਖਿਆ ਜਾਵੇ। ਸੰਗਤ ਦਾ ਫੈਸਲਾ ਪ੍ਰਵਾਨ ਹੋਊਗਾ। ਮੈਂ ਵੀਰ ਜੀ ਤੇ ਵੀ ਮਾਫੀ ਮੰਗਦਾ, ਸਮਾਂ ਜ਼ਿਆਦਾ ਲੈ ਗਿਆ, ਪਰ ਇਹ ਮਾੜੇ ਕਰਮਾਂ ਤੇ ਬਚ ਜਾਣ, ਜਿਹੜੀ ਸਜ਼ਾ ਇੱਥੇ ਲੱਗ ਜਾਣੀ ਉਹਦੇ ਨਾਲ ਦੀ ਸਜ਼ਾ ਕੋਈ ਨਹੀਂ ਹੈ। ਦੂਜਾ, ਮੈਂ ਇੱਕ ਮੇਰੀ ਨਿੱਜੀ ਰਾਏ ਹੈ ਥਲੀ ਜੀ, ਕਿ ਉਹ 5-7 ਬੰਦੇ ਜਿਹੜੇ ਨਾਲ ਆਏ ਸੀ ਨਾ, ਇਹ ਗੁੰਡਾ ਕਲਚਰ ਖਤਮ ਕਰੀਏ ਪੰਜਾਬ 'ਚ, ਤੇ ਉਸ ਬੰਦਿਆਂ ਤੇ ਜਿਹੜੀ ਵੀ ਕਾਰਵਾਈ ਉਹਦੇ ਤੇ ਬਣਦੀ ਹੈ ਨਾਲ ਦਰਜ ਹੋਣੀ ਚਾਹੀਦੀ। ਬਾਕੀ ਤੁਹਾਡਾ ਫੈਸਲਾ ਸੰਗਤ ਦਾ ਸਿਰ ਮੱਥੇ ਪ੍ਰਵਾਨ ਹੈ। ਹਰਪ੍ਰੀਤ ਸਿੰਘ ਭੱਟੋ ਵੀ ਬੈਠੇ ਆ, ਕਿਰਤੀ ਕਿਸਾਨ ਮੋਰਚਾ, ਬਹੁਤ ਸਾਰੇ ਆਗੂ ਬੈਠੇ ਆ ਜਿਨ੍ਹਾਂ ਦਾ ਨਾਂ ਨਹੀਂ ਲੈ ਸਕਿਆ। ਰਾਣਾ ਕੁਲਦੀਪ ਸਿੰਘ ਜੀ, ਉਹਨਾਂ ਦੇ ਹੱਥ ਜੋੜ ਕੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰਿਆਂ ਨੂੰ ਜਿਹੜੇ ਉਹ ਪ੍ਰੋਮੀਨੈਂਟ ਚਿਹਰੇ ਜਿਨ੍ਹਾਂ ਨੂੰ ਵੈਬ ਚੈਨਲਾਂ ਤੇ, ਟੀਵੀ ਚੈਨਲਾਂ ਤੇ ਬੈਠ ਕੇ ਪੰਜਾਬ ਤੇ ਪੰਜਾਬੀਆਂ ਦੀ ਆਵਾਜ਼ ਬਣਦੇ ਦੇਖੀਦਾ, ਉਹ ਸਾਡੇ 'ਚ ਆਏ ਨੇ। ਇਸ ਕਰਕੇ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਆ ਤੇ ਉਹਨਾਂ ਨੂੰ ਦੱਸਦੇ ਵੀ ਸਾਨੂੰ ਤੁਹਾਡੇ ਤੇ ਮਾਣ ਵੀ ਬੜਾ। ਵੀਰ ਕੁੰਵਰਜੋਤ ਸਿੰਘ ਜੀ ਲੁਧਿਆਣੇ ਤੋਂ, ਮਿੱਟੀ ਚੈਨਲ ਤੋਂ, ਬਹੁਤ ਸਾਰੇ ਚਿਹਰੇ ਜਾਣੇ ਪਛਾਣੇ ਨੇ।
ਜਿਨ੍ਹਾਂ ਨੂੰ ਕਦੀ ਮੁਲਾਕਾਤ ਨਹੀਂ ਹੋਈ, ਪਰ ਜਦੋਂ ਬੋਲਦੇ ਦੇਖੀਦਾ ਤੇ ਮਾਣ ਮਹਿਸੂਸ ਹੁੰਦਾ ਕਿ ਸਾਡੇ ਕੋਲ ਆਪਣਾ ਕੋਈ ਸੀਮਤ ਸਾਧਨਾਂ ਵਾਲਾ ਮੀਡੀਆ ਹੈ, ਔਰ ਉਹਨਾਂ ਨੂੰ ਮਾਤ ਪਾ ਰਹੇ ਨੇ ਜਿਨ੍ਹਾਂ ਦਾ ਸਾਲ ਦਾ ਬਜਟ 5-500 ਕਰੋੜ ਹੁੰਦਾ ਕਾਰਪੋਰੇਟ ਘਰਾਣਿਆਂ ਦੇ ਚੈਨਲਾਂ ਦਾ। ਤੇ ਇਹ ਆਮ ਘਰਾਂ ਦੇ ਉਹ ਨੌਜਵਾਨ ਪੰਜਾਬ ਦੀ ਮਿੱਟੀ ਨਾਲ ਜੁੜੇ, ਜਿਹੜੇ ਇੱਕ 50,000 ਦੇ ਮੋਬਾਈਲ ਨਾਲ 500 ਕਰੋੜ ਦੇ ਸਿਰਜੇ ਹੋਏ ਬਿਰਤਾਂਤ ਨੂੰ ਢਾਹ ਦਿੰਦੇ। ਚਾਹੇ ਕਿਸਾਨ ਅੰਦੋਲਨ ਸੀ ਜਾਂ ਪੰਜਾਬ ਦਾ ਹਰ ਮੁੱਦੇ ਦੀ ਆਵਾਜ਼ ਹੈ, ਅਸਲ ਤਾਂ ਜਿਹੜਾ ਰੋਲ ਹੈ ਉਹ ਇਲੈਕਟ੍ਰੋਨਿਕ ਮੀਡੀਆ ਤਾਂ ਗੇਮ ਚੋਂ ਹੀ ਬਾਹਰ ਹੋ ਗਿਆ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਇਸ ਕਰਕੇ ਤੁਸੀਂ ਸਾਡੇ ਐਸੈਟ ਹੋ, ਤੁਹਾਨੂੰ ਬਚਾਉਣਾ ਵੀ ਜ਼ਰੂਰੀ ਹੈ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਵੀਰ ਜੀ ਉਹਨਾਂ ਨੇ ਕੁਝ ਸੁਝਾਅ ਦੇਣਾ, ਵੀਰ ਗੁਰਪਾਲ ਸਿੰਘ ਜੀ, ਸੁੱਖਾ ਜੀ, ਜੇ ਕਿਸੇ ਨੇ ਵੀ ਕੁਝ ਸੁਝਾਅ ਦੇਣਾ।